ਹੱਥ ਪਾ ਲੈ ਭਾਈ ਮੇਰੇ ਮੋਢੇ ਨੂੰ।
ਨਾ ਕੋਈ।
ਤੇਰੇ ਮੋਢੇ ਤੇ ਹੈਂਡਲ ਲੱਗੇ ਹੋਏ ਨੇ, ਮਾਰਦਾ ਤੂੰ। ਪਾਉਣਾ ਨਹੀਂ ਹੱਥ ਉੱਤ ਨਹੀਂ ਪਾਉਣਾ ਇਹਦੇ। ਬਾਕੀ ਪਤਾ ਕੀ ਕਰਦੇ।
ਹੈ ਜੱਸੇ?
ਹਾਂ।
ਆਪਣਾ ਡੱਡੂ ਮੈਂ ਕਿਹਾ ਵੱਡਾ ਹੋ ਗਿਆ ਪਲ ਪਲ ਕੇ ਹਨਾ।
ਸਾਰਾ ਪਤਾ ਮੈਨੂੰ, ਤੂੰ ਕਿਹਨੂੰ ਕਹਿਣਾ ਡੱਡੂ, ਚੰਗਾ ਸਾਰਾ ਪਤਾ।
ਭੈਣ ਦੇ ਖਸਮਾ ਤਾਂ ਖੋਲ ਲਿਆ ਕਰ।
ਬੈਠ ਚ ਬੈਠ ਨਹੀਂ ਜਾਂਦਾ ਓਏ।
ਆ ਖੋਲ ਲਿਆ ਕਰ।
ਬੈਠ ਲਾਲ ਕਰਦਾ ਗੋਡਾ ਆ ਮੋਢਾ ਯਾਰ।
ਭਾਈ ਆਹ ਪਰਾਂ ਖੋਲ।
ਜਿਸ ਮੈਂ ਤਾਂ ਔਖੀ ਬੈਠੀ ਆ, ਮੈਂ ਤਾਂ ਨਾ ਤੁਰ ਕੇ ਵਗ
ਓਏ ਛੱਡਣਾ ਤਾਂ ਅੱਡੇ
ਭਾਈ ਅਸੀਂ ਜਿੱਦੇ ਦੀ ਤੂੰ ਆਈ ਐ ਤਾਂ ਮੈਂ ਔਖਾ ਉਹਦੇ ਦਾ।
ਖੜ ਜਾ ਰੇ ਤੋਂ ਬਾਅਦ ਬਈ ਜੀ ਯਾਰ।
ਬਈ ਤੁਸੀਂ ਐਂ ਤਾਂ ਬੋਲਦੇ ਨਹੀਂ, ਕੀ ਔਖੇ ਹੋ ਤੁਸੀਂ?
ਉਹ ਤੁਰਦਾ ਹੀ ਨਹੀਂ ਯਾਰ, ਬਾਜੇ ਤਾਂ ਇੰਨਾ ਹੋਰੇ ਗੈਰ ਚ ਮੈਂ ਟੈਂਪੂ ਤੇ ਮੈਂ ਚੜੀ ਹੁੰਦੀ ਆ।
ਹੁਣ ਡਰ ਲੱਗਦਾ ਹੈ।
ਆ ਛੱਡ ਯਾਰ ਪਹਿਲਾਂ ਤਾਂ।
ਚਲੋ।
ਆਏ ਓਏ ਓਏ, ਕਰੂਟੇ ਕੋ ਵੱਟ ਲੈ, ਕਰੂਟੇ ਕੋ ਵੱਟ ਲੈ ਯਾਰ।
ਛੱਡ ਦੇ।
ਤੇ ਬ੍ਰੇਕ।